ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਇੱਕ ਘਰੇਲੂ ਮੱਝ ਦਿਖਾਉਣੀ ਆ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ। ਤੇ ਕਿਸੇ ਭਰਾ ਨੇ ਮੈਥੋਂ ਕੋਈ ਇਹੋ ਜਿਹੀ ਵੀਡੀਓ ਬਣਾਉਣੀ ਹੁੰਦੀ ਹੈਗੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 83604 62501, 83604 62501, ਇਹ ਮੇਰਾ ਨੰਬਰ ਆ ਜੀ। ਸੋ ਗੱਲ ਕਰੀਏ ਮੱਝ ਬਾਰੇ ਜੀ, ਪਿੰਡ ਹੈਗਾ ਜੀ ਧਰਮਪੁਰਾ ਮੌੜ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਧਰਮਪੁਰਾ ਮੌੜ, ਮੌੜ ਨਾਭੇ ਦੇ, ਢਿੱਲਵਾਂ ਦੇ, ਰਾਈਆ, ਆਲੀਕੇ, ਇਹਨਾਂ ਪਿੰਡਾਂ ਦੇ ਬਿਲਕੁਲ ਵਿਚਕਾਰ ਪਿੰਡ ਆ ਗਿਆ ਜੀ ਧਰਮਪੁਰਾ ਮੌੜ। ਬਾਈ ਦੀ ਘਰ ਦੀ ਮੱਝ ਪਾਲੀ ਹੋਈ ਹੈ ਜੀ, ਘਰੇਲੂ ਮੱਝ ਹੈ। ਤੇ ਜੇਕਰ ਆਪਾਂ ਗੱਲ ਕਰੀਏ ਮੱਝ ਨੂੰ ਇਸ ਟਾਈਮ ਸੂਈ ਨੂੰ ਹੋ ਗਏ ਜੀ 7 ਤੋਂ 8 ਮਹੀਨੇ ਲਗਭਗ, 7-8 ਮਹੀਨੇ ਸੂਈ ਨੂੰ ਹੋ ਚੁੱਕੇ ਹੈਗੇ। ਤੇ ਬਾਈ ਦੇ ਦੱਸਣ ਦੇ ਮੁਤਾਬਕ ਵੀ ਇਹਨੂੰ ਲਗਭਗ ਡੇਢ ਮਹੀਨਾ ਜਿਹੜਾ ਨੂੰ 45-47 ਦਿਨ ਟੀਕਾ ਭਰਾਏ ਨੂੰ ਹੋ ਗਏ ਨੇ। ਤੇ ਬਾਈ ਨੇ ਦੱਸਿਆ ਵੀ ਉਦੋਂ ਬਾਅਦ ਕਹਿੰਦਾ ਬੋਲੀ ਹੈ ਨਹੀਂ ਮੱਝ, ਤੇ ਹੁਣ ਗੱਭਣ ਹੈ ਜਾਂ ਨਹੀਂ ਹੈ ਇਹ ਤੁਹਾਡੇ ਤੁਸੀਂ ਚੈੱਕ ਕਰਨਾ ਜਾਂ ਤੁਸੀਂ ਮਤਲਬ ਵਿਸ਼ਵਾਸ ਕਰਨਾ ਜਾਂ ਮਤਲਬ ਤੁਸੀਂ ਖਾਲੀ ਕਹਿ ਕੇ ਲੈਣੀ ਆ, ਇਹ ਤੁਹਾਡੀ ਸਮਝ ਆ ਗਈ। ਪਰ ਬਾਈ ਨੇ ਦੱਸਿਆ ਵੀ 47-48 ਦਿਨ ਹੋ ਗਏ ਵੀ ਟੀਕਾ ਭਰਾਏ ਨੂੰ, ਇਹਨਾਂ ਵੱਲੋਂ ਗੱਭਣ ਆ, ਤੁਸੀਂ ਤੁਹਾਡਾ ਗੱਲਬਾਤ ਜਿਵੇਂ ਤੁਸੀਂ ਜਿਵੇਂ ਸਮਝਣੀ ਹੈ ਨਾ। ਦੁੱਧ ਦੀ ਗੱਲ ਕਰੀਏ ਤਾਂ ਦੁੱਧ ਇਸ ਟਾਈਮ 5 ਤੋਂ 6 ਕਿਲੋ ਹੈ, ਦੋਨੇ ਟਾਈਮ ਮਿਲਦੀ ਹੈ। ਮਗਰ ਕੱਟੀ ਆ, ਪਰ ਬਾਈ ਨੇ ਕੱਟੀ ਨਾ ਸਾਹਮਣੇ ਦੇਖ ਸਕਦੇ ਹੋ, ਇਹ ਕੱਟੀ ਆ, ਮਗਰ ਕੱਟੀ ਨਹੀਂ ਦੇਣੀਗੀ ਤੇ ਨਾ ਹੀ ਮੱਝ ਕੱਟੀ ਤੇ ਮਿਲਦੀ ਆ। ਮੱਝ ਮਿਲਦੀ ਆ ਸਿਰਫ ਥਾਪੀ ਤੇ, ਚਾਟ ਤੇ ਥਾਪੀ ਤੇ ਕਹਿ ਸਕਦੇ ਹੋਗੇ। ਬੁੜੀਆਂ ਚੋਂਦੀਆਂ, ਧਾਰ ਪੂਰੀ ਪੋਲੀ ਆ, ਥਣ ਥੂਣ ਦੇਖੋ ਚੰਗੇ ਲੱਗੇ ਵੇ ਨਾ। ਸੱਜਰ ਨੇ ਦੱਸਿਆ ਬਾਈ ਨੇ ਵੀ ਇਹਨੇ ਮੱਝ ਨੇ ਦੁੱਧ ਕੱਢਿਆ ਭਾਈ ਸਾਹਿਬ 13 ਤੋਂ 14 ਕਿਲੋ, 13-14 ਕਿਲੋ ਦੁੱਧ ਸੱਜਰ ਨੇ ਕੱਢਿਆ ਹੈਗਾ। ਹੁਣ 8 ਕੁ ਮਹੀਨੇ ਸੂਈ ਨੂੰ ਹੋ ਗਏ ਤੇ ਹੁਣ 11 ਦਾ ਟਾਈਮ ਹੋ ਚੁੱਕਿਆ ਲਗਭਗ। ਤੇ ਇਸ ਟਾਈਮ ਚੋਈ ਨੂੰ ਦੇਖ ਸਕਦੇ ਵੀ ਹਜੇ ਸ਼ਾਮ ਦੀ 6, 6:30 ਵਜੇ ਚੁਆਈ ਹੋਣੀ ਹੈ, ਉਸ ਹਿਸਾਬ ਨਾਲ ਜੱਜਮੈਂਟ ਕਰ ਲਓ ਵੀ ਥਣ ਲੇਵਾ ਕਿਵੇਂ ਤਿਆਰ ਕਰਿਆ ਹੋਊਗਾ। 6 ਵਜੇ ਤੱਕ ਸ਼ਾਮ ਦੇ ਵਧੀਆ ਅਡਰ ਤਿਆਰ ਕਰ ਲੂਗੀ। ਬਾਕੀ ਥਣ ਥੂਣ ਚੰਗਾ ਲੱਗਿਆ, ਨਾੜਾਂ ਨੂੜਾਂ ਬਹੁਤ ਮੋਟੀਆਂ ਲੱਗੀਆਂ, ਨਿਖਰਵੇਂ ਥਣ ਆਗੇ। ਤੇ ਮੋਬਾਇਲ ਨੰਬਰ ਜਿਹੜਾ ਆਪਾਂ ਉੱਪਰ ਟਾਈਟਲ ਦੇ ਵਿੱਚ ਦੇ ਦਿੱਤਾ, ਤੁਹਾਨੂੰ ਸਕਰੀਨ 'ਤੇ ਵੀ ਲਾ ਦਿੱਤਾ ਹੈਗਾ। ਤੇ ਜੇਕਰ ਰੇਟ ਦੀ ਗੱਲ ਕਰੀਏ ਤਾਂ ਰੇਟ ਬਾਈ ਨੇ ਕੀਤਾ ਹੈਗਾ 65,000, ਬਾਕੀ ਇਹਦੇ 'ਚ ਤੁਹਾਡਾ ਮਾਣ ਤਾਨ ਹੋ ਜਾਊਗਾ, ਕੋਈ ਫਿਕਸ ਪ੍ਰਾਈਸ ਨਹੀਂ, ਤੁਹਾਡੇ ਤੋਂ 65 ਹੀ ਲੈਣਾ ਗਾ। ਜਿਹੜਾ ਨੰਬਰ ਆ ਉਹ ਤੁਸੀਂ ਬਾਈ ਨਾਲ ਸੰਪਰਕ ਲਾਜ਼ਮੀ ਕਰ ਲਿਓ। ਤੁਹਾਨੂੰ ਲੱਗੇ 40 ਦੀ, ਤੁਹਾਨੂੰ ਲੱਗੇ 30 ਦੀ, 50 ਦੀ, ਜਿੰਨੀ ਤੁਹਾਨੂੰ ਲੱਗਦੀ ਹੋਈ ਬਾਈ ਨਾਲ ਗੱਲ ਲਾਜ਼ਮੀ ਕਰ ਲਿਓ ਜੀ, ਠੀਕ ਹੈ। ਬਾਕੀ ਸਮਝ ਤੁਹਾਡੀ, ਨਿਰਖ ਪਰਖ ਤਸੱਲੀ ਤੁਸੀਂ ਕਰਨੀ ਹੈ, ਮੇਰਾ ਫਰਜ਼ ਸਿਰਫ ਤੇ ਸਿਰਫ ਵੀਡੀਓ ਬਣਾਉਣ ਦਾ ਹੁੰਦਾ ਜੀ। ਜਿੰਨੀ ਕੁ ਡਿਟੇਲ ਮਾਲਕ ਦੱਸਦਾ ਆਪਾਂ ਤੁਹਾਨੂੰ ਸਾਂਝੀ ਕਰਤੀ, ਬਾਕੀ ਤਸੱਲੀ ਤੁਸੀਂ ਕਰਨੀ ਹੈ। ਐਡਰੈਸ ਇੱਕ ਵਾਰੀ ਫੇਰ ਨੋਟ ਕਰ ਲਓ ਜੀ, ਪਿੰਡ ਧਰਮਪੁਰਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਤੇ ਬਾਕੀ ਕਿਸੇ ਭਰਾ ਨੇ ਕੋਈ ਮੈਥੋਂ ਵੀਡੀਓ ਬਣਾਉਣੀ ਤਾਂ ਮੇਰਾ ਨੰਬਰ ਨੋਟ ਫੇਰ ਕਰ ਲਓ ਜੀ, 83604 62501, 83604 62501। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਓ। ਜਿੰਨੀ ਕੁ ਜਾਣਕਾਰੀ ਸੀਗੀ ਤੁਹਾਨੂੰ ਦੱਸ ਚੁੱਕਿਆ, ਬਾਕੀ ਤੁਸੀਂ ਫੋਨ 'ਤੇ ਗੱਲਬਾਤ ਕਰ ਲਓ ਜੀ। ਧੰਨਵਾਦ।